26 january ਨੂੰ ਦਿੱਲੀ ਹਿੰਸਾ ਮਾਮਲੇ ਵਿੱਚ ਨਾਮਜ਼ਦ ਗੁਰਜੋਤ ਸਿੰਘ ਪੁੱਤਰ ਜੋਗਿੰਦਰ ਸਿੰਘ ਤਲਵੰਡੀ ਸੋਭਾ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਜਿਸ ਤੇ ਦਿੱਲੀ ਪੁਲਿਸ ਨੇ 1 ਲੱਖ ਰੁਪਏ ਦਾ ਇਨਾਮ ਰੱਖਿਆ ਹੋਇਆ ਸੀ, ਉਸ ਨੂੰ ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਬ੍ਰਾਂਚ ਨੇ amritsar ਤੋਂ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੇਂਦਰ ਸਰਕਾਰ ਅਤੇ ਦਿੱਲੀ ਪੁਲਿਸ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਦਿੱਲੀ ਪੁਲਿਸ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੰਮ ਕਰ ਰਹੀ ਹੈ ਅਤੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਹੀ ਉਹਨਾਂ ਦੇ ਨੌਜਵਾਨ ਪੁੱਤਰ ਗੁਰਜੋਤ ਸਿੰਘ ਨੂੰ ਫਸਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ 26 ਜਨਵਰੀ ਦੀ ਘਟਨਾ ਵਿੱਚ ਉਹਨਾਂ ਦੇ ਨੌਜਵਾਨ ਪੁੱਤਰ ਦਾ ਕੋਈ ਵੀ ਦੋਸ਼ ਨਹੀਂ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਬੇਟਾ ਦਿੱਲੀ ਵਿਖੇ ਰੋਜੀ ਰੋਟੀ ਕਮਾਉਣ ਲਈ ਗਿਆ ਹੋਇਆ ਸੀ ਅਤੇ ਦਿੱਲੀ ਅੰਦੋਲਨ ਦੌਰਾਨ ਉਹ ਲਾਲ ਕਿਲੇ ਦੇ ਨਜ਼ਦੀਕ ਚਲਾ ਗਿਆ, ਜਿਸ ਤੋਂ ਬਾਅਦ ਦਿੱਲੀ ਪੁਲਿਸ ਨੇ ਉਸ ਦਾ ਨਾਮ ਵੀ ਮੁਕੱਦਮੇ ਵਿੱਚ ਦਰਜ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਬੇਟਾ ਬੇਕਸੂਰ ਹੈ। ਉਹਨਾਂ ਨੇ ਜਥੇਬੰਦੀ ਤੇ ਵੀ ਦੋਸ਼ ਲਗਾਉਂਦੇ ਹੋਏ ਕਿਹਾ ਕਿ ਅਜੇ ਤੱਕ ਉਹਨਾਂ ਨਾਲ ਕਿਸੇ ਵੀ ਜਥੇਬੰਦੀ ਨੇ ਰਾਬਤਾ ਕਾਇਮ ਨਹੀਂ ਕੀਤਾ। ਹੋਰ ਕੀ ਕੁਝ ਕਿਹਾ ਹੈ ਪੀੜਤ ਪਰਿਵਾਰ ਨੇ, ਜ਼ਰਾ ਤੁਸੀਂ ਵੀ ਸੁਣ ਲਵੋ।
ਜੀ, ਕੀ ਨਾਂ ਹੈ ਤੁਹਾਡੇ ਬੇਟੇ ਦਾ ਜਿਹੜਾ ਗ੍ਰਿਫਤਾਰ ਹੋਇਆ?
ਗੁਰਜੋਤ ਸਿੰਘ।
ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਇਹੀ ਚਾਹੁੰਦੇ ਹਾਂ ਕਿ ਸਰਕਾਰ ਮਤਲਬ ਸਾਡੇ ਨਾਲ ਨਿਆਂ ਕਰੇ ਕਿ ਇਹ ਬੱਚਾ ਸਾਡਾ ਗਲਤ ਕੰਮ ਤੇ ਨਹੀਂ ਹੋਇਆ ਏਦਾਂ, ਮਤਲਬ ਜਿਹੜਾ ਝੰਡਾ ਉੱਥੇ ਦਾ ਉੱਥੇ ਹੀ ਸੀਗਾ ਤੇ ਇਹ ਇੱਕ ਨਿਸ਼ਾਨ ਸਾਹਿਬ ਜਿਹੜਾ ਲਾਇਆ ਵਾ, ਇਹ ਸਾਰੇ ਥਾਂ ਤੇ ਵੀ ਲੱਗਾ ਵਾ ਤੇ ਸਰਕਾਰ ਸਾਡਾ ਮਤਲਬ ਨਿਆਂ ਕਰੇ ਤੇ ਸਾਡੇ ਬੱਚੇ ਨੂੰ ਛੱਡੇ। ਸਾਡਾ ਘਰ ਬਾਹਰ ਵੀ ਇਹਦੇ ਸਿਰ ਤੇ ਹੀ ਆ। ਇਹਨਾਂ ਦੇ ਗੋਡੇ ਦਰਦ ਕਰਦੇ, ਸਟੈਂਟ ਵੀ ਪਏ ਹੋਏ ਆ ਇੱਕ ਮਹੀਨਾ ਪਹਿਲਾਂ, ਤਾਂ ਕਰਕੇ ਇਹ ਸਾਡੇ ਬੇਨਤੀ
ਇਹ ਕਾਰਨ ਕੀ ਹੈ ਕਿ ਬੱਚੇ ਦਾ ਕਿਸ ਤਰੀਕੇ ਨਾਲ ਨਾਂ ਉਹਦਾ ਵਿੱਚ ਆਇਆ?
ਇਹੀ ਕਿ ਉਹ ਲਾਲ ਕਿਲੇ ਤੇ ਚਲੇ ਗਏ ਬੱਚੇ, ਵੇਖੋ ਵੇਖੀ ਇੱਕ ਦੂਜੇ ਦੇ ਨਾਲ ਚਲੇ ਗਏ।
ਕੀ ਮੰਗ ਹੈ ਹੁਣ ਤੁਹਾਡੀ ਸਰਕਾਰ ਨੂੰ?
ਸਰਕਾਰ ਤੋਂ ਇਹੋ ਮੰਗ ਆ ਸਾਡੀ ਕਿ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਘਰ ਨੂੰ ਭੇਜ ਦੇਣ।
ਕੋਈ ਜਥੇਬੰਦੀ ਅਜੇ ਤੱਕ ਤੁਹਾਡੇ ਕੋਲ ਪਹੁੰਚੀ ਹੈ?
ਨਹੀਂ, ਅਜੇ ਤੱਕ ਤੇ ਨਹੀਂ ਪਹੁੰਚੀ।
ਜਿਹੜਾ ਮੁੰਡਾ ਫੜਿਆ ਇਹ ਦਿੱਲੀ ਪੁਲਿਸ ਨੇ, ਕੀ ਨਾਂ ਸੀ ਉਹਦਾ?
ਸਰਦਾਰ ਗੁਰਜੋਤ ਸਿੰਘ।
ਕੀ ਮਸਲਾ ਹੈ, ਕਾਹਤੋਂ ਫੜਿਆ ਉਹਨੂੰ ਜੀ?
ਇਹ ਜੀ 26 ਜਨਵਰੀ ਤੇ ਗਏ ਸੀ ਕਿਸਾਨ ਅੰਦੋਲਨ ਦੀ ਮਦਦ ਵਾਸਤੇ ਤੇ ਉੱਥੇ ਬੱਚੇ ਲਾਲ ਕਿਲੇ ਤੇ ਚਲੇ ਗਏ ਜੀ ਤੇ ਉਹਨਾਂ ਨੇ ਉੱਥੇ ਲਾਲ ਕਿਲੇ ਤੇ ਮਤਲਬ ਝੰਡੇ ਦੇ ਸਬੰਧ ਦੇ ਵਿੱਚ ਉਹਨਾਂ ਦੇ ਕੇਸ ਬਣਾ ਦਿੱਤਾ।
ਕੋਈ ਇਨਾਮ ਵਗੈਰਾ ਵੀ ਮੁੰਡੇ ਦੇ ਰੱਖਿਆ ਸੀ?
ਹਾਂਜੀ, ਨਾਮ ਰੱਖਿਆ ਸੀ ਉਹਨਾਂ ਨੇ 1 ਲੱਖ।
ਨਹੀਂ, ਕਾਰਨ ਕੀ ਹੈ ਇਹ ਉੱਥੇ ਕੀ ਕਰਨ ਕੀ ਗਏ ਸੀਗੇ ਉੱਥੇ?
ਇਹ ਜੀ ਇੱਥੇ ਸੰਘਰਸ਼ ਕਮੇਟੀ ਦੇ ਨਾਲ ਗਏ ਤੇ ਉੱਥੇ 26 ਜਨਵਰੀ ਵਾਸਤੇ ਕਿਸਾਨਾਂ ਨੇ ਮਤਲਬ ਸੱਦੇ ਸੀ ਤੇ ਉਹਦੇ ਸਬੰਧ ਦੇ ਵਿੱਚ ਉੱਥੇ ਗਏ ਸੀ।
ਅੱਛਾ ਜੀ। ਕੋਈ ਜਥੇਬੰਦੀ ਹੁਣ ਅੱਗੇ ਆਈ ਹੈ ਕੋਈ ਮੁੰਡੇ ਨੂੰ ਛੁਡਵਾਉਣ ਵਾਸਤੇ, ਜਾਂ ਅਜੇ ਤੱਕ ਤੁਹਾਨੂੰ ਕਿਸੇ ਨੇ ਵਿਸ਼ਵਾਸ ਦਵਾਇਆ ਕਿ ਮੁੰਡੇ ਦੀ ਜ਼ਮਾਨਤ ਜਾਂ ਵਗੈਰਾ?
ਨਹੀਂ, ਜਥੇਬੰਦੀ ਨੇ ਅਜੇ ਤੱਕ ਸਾਨੂੰ ਕੋਈ ਮਤਲਬ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਨਾ ਤੱਕ ਅਜੇ ਤੱਕ ਕੋਈ ਛਡਾਉਣ ਦਾ ਉਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਕੀਤੀ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹੋ ਹੀ ਆ ਜੀ ਕਿ ਬੱਚੇ ਜਿਹੜੇ ਸਾਡੇ ਉਹ ਰੋਜੀ ਰੋਟੀ ਦੀ ਖਾਤਰ ਉੱਥੇ ਬੱਚੇ ਗਏ ਸੀ। ਦਿੱਲੀ ਸੰਘਰਸ਼ ਚੱਲਦਾ ਹੈ ਕਿਸਾਨਾਂ ਦਾ ਤੇ ਉਹਦੀ ਖਾਤਰ ਉੱਥੇ ਗਏ ਸੀ। ਸਰਕਾਰ ਨੇ ਜਿਹੜੇ ਤਿੰਨ ਕਾਨੂੰਨ ਪਾਸ ਕੀਤੇ, ਉਹਨਾਂ ਦੀ ਵਿਰੋਧਤਾ ਵਾਸਤੇ ਗਏ ਸੀ ਉੱਥੇ।
ਦਿੱਲੀ ਵਿਖੇ ਕਿਸਾਨ ਵੀ ਜਿਹੜੇ ਸੰਘਰਸ਼ ਲੜ ਰਹੇ, ਉਹਦੇ ਵਿੱਚ ਐਸੀ ਇੱਕ ਤੁਹਾਡੇ ਸਾਹਮਣੇ ਗੱਲ ਆ ਜਾਣੀ ਕਿ ਤੁਹਾਡਾ ਬੱਚਾ ਫੜ ਕੇ ਲੈ ਜਾਣਾ। ਸੰਘਰਸ਼ ਨੂੰ ਜਿਹੜਾ ਕਿ ਕੀ ਤੁਸੀਂ ਆਪਣੇ ਵੱਲੋਂ ਸਮਰਥਨ ਦੇਣਾ ਚਾਹੁੰਦੇ?
ਸੰਘਰਸ਼ ਨੂੰ ਅਸੀਂ ਸਮਰਥਨ ਇਹੋ ਦੇਣਾ ਚਾਹੁੰਦੇ ਹਾਂ ਜੀ, ਸਾਡੀ ਜਿਹੜੀ ਰੋਟੀ ਰੋਜੀ ਆ ਸਾਡੀ ਜ਼ਮੀਨ ਦੇ ਨਾਲ ਚੱਲ, ਉਸੇ ਦੇ ਸਿਰ ਤੇ ਸਾਡਾ ਕੰਮ ਚੱਲਦਾ ਜੀ। ਤੇ ਜਿਹੜੇ ਸਰਕਾਰ ਨੇ ਕਾਨੂੰਨ ਬਣਾਏ ਆ, ਉਹ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਖੋਹਣ ਦੇ ਮਤਲਬ ਉਹਦੇ ਵਿੱਚ ਸਬੰਧ ਦੇ ਵਿੱਚ ਬਣਾਏ ਆ। ਤੇ ਸਾਡਾ ਸਰਕਾਰ ਨੂੰ ਇਹ ਬੇਨਤੀ ਆ ਕਿ ਸਾਡੇ ਜਿਹੜੇ ਕਾਨੂੰਨ ਜਿਹੜੇ ਆ, ਮਤਲਬ ਸਰਕਾਰ ਨੇ ਕਾਲੇ ਕਾਨੂੰਨ ਬਣਾਏ, ਰੱਦ ਕੀਤੇ ਜਾਣ ਤਾਂ ਕਿ ਸਾਡੀ ਜਿਹੜੀ ਰੋਜੀ ਰੋਟੀ ਉਹ ਬਚੀ ਰਹੇ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਜਿਹੜੀਆਂ ਅੱਗੇ ਵੀ ਇਹ ਆਪਦਾ ਧੰਦਾ ਇਸੇ ਤਰ੍ਹਾਂ ਕਰਦੀਆਂ ਰਹਿਣ ਤੇ ਆਪਦਾ ਪੇਟ ਪਾਲਦੀਆਂ ਰਹਿਣ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਉਹਨੂੰ ਉੱਥੋਂ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਜੀ?
ਇਹ ਸਾਨੂੰ ਕੱਲ੍ਹ ਜੀ ਇੱਥੋਂ ਮਤਲਬ ਬੱਚਾ ਸਾਡਾ ਗਿਆ ਸੀ ਕੋਈ, ਅਸੀਂ ਮੁਰਗੀ ਖਾਨਾ ਵਗੈਰਾ ਖੋਲ੍ਹਿਆ, ਉਹਦੇ ਸੰਬੰਧ ਦੇ ਵਿੱਚ ਫੀਡ ਵਗੈਰਾ ਲੈਣ ਗਿਆ ਸੀ ਸ਼ਹਿਰ ਤੋਂ ਤੇ ਉੱਥੋਂ ਇਹਨਾਂ ਅਰੈਸਟ ਕਰ ਲਿਆ ਜੀ ਉਹਨੂੰ।
ਤੁਹਾਨੂੰ ਕਿਵੇਂ ਪਤਾ ਲੱਗਾ?
ਉੱਥੋਂ ਸਾਨੂੰ ਬਾਅਦ ਚ ਇੱਕ ਬੱਚਾ ਉਹਦੇ ਨਾਲ ਨਾਲ ਗਿਆ ਸੀ, ਉਹਨਾਂ ਨੇ ਆਣ ਕੇ ਮੌਕੇ ਸਾਨੂੰ ਦੱਸਿਆ ਜੀ ਕਿ ਇੱਦਾਂ ਗੁਰਜੋਤ ਸਿੰਘ ਨੂੰ ਉੱਥੋਂ ਅਰੈਸਟ ਕਰ ਲਿਆ।
ਕੋਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਜਾਣਕਾਰੀ ਦਿੱਤੀ ਗਈ ਵੀ ਉਹਨੂੰ ਗ੍ਰਿਫਤਾਰ ਕੀਤਾ ਗਿਆ, ਤਰਨਤਾਰਨ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ?
ਹਾਂਜੀ, ਪੁਲਿਸ ਕੱਲ੍ਹ ਸਾਨੂੰ ਚੌਂਕੀ ਨੇ ਇਹ ਗੱਲ ਮਤਲਬ ਦੱਸੀ ਕਿ ਤੁਹਾਡੇ ਬੱਚੇ ਨੂੰ ਮੈਂ ਤਾਂ ਅੰਮ੍ਰਿਤਸਰ ਤੋਂ ਪੁਲਿਸ ਨੇ, ਸਪੈਸ਼ਲ ਸੈੱਲ ਦਿੱਲੀ ਨੇ ਜਿਹੜਾ ਅਰੈਸਟ ਕਰ ਲਿਆ।
ਉਧਰ ਇਸ ਪੂਰੇ ਮਾਮਲੇ ਸੰਬੰਧੀ ਸਰਪੰਚ ਰਾਜਵੀਰ ਸਿੰਘ ਦਾ ਕਹਿਣਾ ਹੈ ਕਿ ਗੁਰਜੋਤ ਸਿੰਘ ਬਿਲਕੁਲ ਬੇਕਸੂਰ ਹੈ। ਉਸ ਨੂੰ ਦਿੱਲੀ ਪੁਲਿਸ ਨੇ ਕੇਂਦਰ ਦੇ ਇਸ਼ਾਰੇ ਤੇ ਦਿੱਲੀ ਹਿੰਸਾ ਮਾਮਲੇ ਵਿੱਚ ਨਾਮਜ਼ਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਰਾ ਪਿੰਡ ਤਲਵੰਡੀ ਸੋਭਾ ਸਿੰਘ ਉਹਨਾਂ ਦੇ ਪਰਿਵਾਰ ਨਾਲ ਖੜਾ ਹੈ ਅਤੇ ਉਹਨਾਂ ਦੇ ਨੌਜਵਾਨ ਪੁੱਤਰ ਨੂੰ ਜੇਲ੍ਹ ਵਿੱਚੋਂ ਬਾਹਰ ਕਢਵਾਉਣ ਲਈ ਹਰ ਸੰਭਵ ਕੋਸ਼ਿਸ਼ ਕਰੇਗਾ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਜੀ ਇਹੋ ਕੁਝ ਕਹਿਣਾ ਚਾਹੁੰਦਾ ਕਿ ਸੈਂਟਰ ਸਰਕਾਰ ਦੀ ਇਹ ਬਹੁਤ ਹੀ ਘਿਨਾਉਣੀ ਹਰਕਤ ਵਾ, ਜਿਹੜਾ ਕਿ ਅੱਜ ਲੋਕਾਂ ਦੇ ਘਰਾਂ ਤੱਕ ਆ ਕੇ ਤੇ ਬੇਵਜ੍ਹਾ ਲੋਕਾਂ ਨੂੰ ਚੁੱਕ ਕੇ ਉਹਨਾਂ ਦੇ ਪਰਚੇ ਪਾਏ ਜਾਣ ਡਏ ਆ ਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾਣ ਡਿਆ। ਇਹਦਾ ਵੇਖੋ, ਸਾਰਾ ਹਿੰਦੁਸਤਾਨ ਹੀ ਇਹਨਾਂ ਦੇ ਮਤਲਬ ਖਿਲਾਫ ਹੋਇਆ ਬੈਠਾ ਵਾ ਇਹ ਸਰਕਾਰ ਦੇ। ਇਹਨਾਂ ਨੇ ਜੋ ਤਿੰਨ ਉਹ ਖੇਤੀ ਕਾਨੂੰਨ ਲੋਕਾਂ ਦੇ ਉੱਤੇ ਥੋਪੇ ਆ, ਉਹ ਲੋਕ ਨਹੀਂ ਬਰਦਾਸ਼ਤ ਕਰਨ ਡਏ ਤੇ ਨਾ ਹੀ ਉਹ ਬਰਦਾਸ਼ਤ ਕਰਨ ਯੋਗ ਆ। ਤੇ ਉੱਥੇ ਕਿਹੜਾ ਕੋਈ ਚਾਅ ਨਾ ਗਿਆ ਵਾ, ਇਹ ਅੱਜ ਕਾਨੂੰਨ ਰੱਦ ਕਰ ਦੇਣ ਤੇ ਲੋਕ ਘਰਾਂ ਨੂੰ ਆ ਜਾਣਗੇ।
ਤੇ ਜਿਹੜੇ ਉਹਨਾਂ ਪਰਿਵਾਰ ਵੀ ਪਰਿਵਾਰਕ ਮੈਂਬਰ ਆ ਉਹਨਾਂ ਦੇ, ਉਹਨਾਂ ਦਾ ਵੀ ਕਹਿਣਾ ਇਹੋ ਆ ਕਿ ਜਿਹੜੀ ਇਹ ਘਟਨਾ ਹੋਈ ਹੈ ਕਾਫੀ ਨਿੰਦਣਯੋਗ ਆ, ਸਾਡਾ ਮੁੰਡਾ ਬੇਕਸੂਰ ਸੀ।
ਹਾਂਜੀ, ਬਿਲਕੁਲ, ਇਹ ਉਹਨਾਂ ਨੇ ਸੱਚ ਕਿਹਾ, ਉਹਨਾਂ ਦਾ ਮੁੰਡਾ ਬੇਕਸੂਰ ਸੀ। ਹੋਰ ਵੀ ਜਿਨ੍ਹਾਂ ਦੇ ਇਹਨਾਂ ਪਰਚੇ ਪਾਏ, ਉੱਥੇ ਸਾਡੇ ਭੈਣ ਭਾਈ ਪੰਜਾਬ ਦੇ, ਹਰਿਆਣੇ ਦੇ, ਇੱਧਰ ਉੱਧਰ ਦੇ ਸਾਰੇ ਜਿਨ੍ਹਾਂ ਦੇ ਉਹਨਾਂ ਨੇ ਨਜਾਇਜ਼ ਪਰਚੇ ਪਾਏ ਆ ਤੇ ਬੇਵਜ੍ਹਾ ਬਹੁਤ ਜ਼ਿਆਦਾ ਧੱਕਾ ਕਰਨ ਡਈ ਆ ਗਵਰਨਮੈਂਟ। ਤੇ ਮੈਂ ਪਿੰਡ ਵੱਲੋਂ, ਮੈਂ ਸਮੁੱਚੀ ਪੰਚਾਇਤ ਵੱਲੋਂ ਇਹ ਪਰਿਵਾਰ ਦੇ ਨਾਲ ਆ 24 ਘੰਟੇ।
ਕੀ ਸਹਾਇਤਾ ਤੁਹਾਡੇ ਵੱਲੋਂ ਜਿਹੜੀ ਇਹ ਪੰਚਾਇਤ?
ਜੋ ਵੀ ਅਸੀਂ ਕਰ ਸਕਦੇ ਹੋਏ ਜੀ, ਉਹੀ ਇਹਨਾਂ ਦੇ ਨਾਲ ਖਲੋ ਕੇ ਕਰਾਂਗੇ।
Live tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।